ਆਪਣਾ ਕਮਲਜੀਤ ਸਿੰਘ ਦਾ ਡੈਡੀ ਬੋਲਦਾ, ਫਾਦਰ ਉਹਦਾ। ਮੇਰਾ ਮਤਲਬ ਕਿ ਲੜਕਾ ਜੋ ਗਾਇਬ 17 ਤਰੀਕ ਦਾ, ਉਹਦਾ ਮਤਲਬ ਉਹਦੇ ਮਤਲਬ ਕਿ ਸਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਇੱਥੇ। ਹੁਣ ਮੇਨ ਮੁੱਦਾ ਇਸ ਗੱਲ ਦਾ ਹੈਗਾ ਜੀ, ਮਤਲਬ ਸਾਡੇ ਮੁੰਡੇ ਤੇ ਨਾ ਤਾਂ ਕੋਈ ਪਹਿਲਾਂ ਕੋਈ ਪੁਲਿਸ ਪਰਚਾ ਹੈਗਾ, ਨਾ ਕੋਈ ਇਹ ਨਵੇਂ ਜਿਹੜੇ ਕੰਮ ਦੇ ਵਿੱਚ ਸਾਡਾ ਮੋਟਰਸਾਈਕਲ ਫੜਿਆ ਗਿਆ ਜਾਂ ਜਿੱਥੇ ਵੀ ਉਹ ਮੋਟਰਸਾਈਕਲ ਖੜਾ ਜੋ ਕਿਸੇ ਬੰਦੇ ਕੋਲ ਫੜਿਆ ਗਿਆ, ਉਹਦੇ ਕੋਲੋਂ ਕੀ ਫੜਿਆ ਗਿਆ ਸਾਨੂੰ ਉਸ ਬਾਰੇ ਜਾਣਕਾਰੀ ਵੀ ਹੈਗੀ, ਕੋਈ ਦੱਸਦੇ ਵੇਪਨ ਵਗੈਰਾ ਫੜਿਆ ਗਿਆ, ਪਰ ਸਾਡਾ ਮੁੰਡਾ ਉਸ ਚੀਜ਼ ਦੇ ਵਿੱਚ ਨਹੀਂ ਹੈਗਾ। ਅਸੀਂ ਤਾਂ ਆਪਦੇ ਬੱਚੇ ਵਾਸਤੇ ਸਾਨੂੰ ਸਦਰ ਕੋਟਕਪੂਰੇ ਨੇ ਬਿਆਨ ਕੱਢ ਕੇ ਵਿਖਾਈ ਹੈ ਰਿਪੋਰਟ, ਮਤਲਬ ਕਿ ਤੁਹਾਡੇ ਬੱਚੇ ਦਾ ਕਿਤੇ ਨਾਂ ਨਹੀਂ ਹੈਗਾ, ਕੋਈ ਕਾਰਵਾਈ ਦੇ ਵਿੱਚ ਨਾਂ ਨਹੀਂਗਾ।
ਸਦਰ ਕੋਟਕਪੂਰੇ ਨੇ ਕੱਢ ਕੇ ਦਿੱਤਾ ਸੀ।
ਤੇ ਅਸੀਂ ਤਾਂ ਮਤਲਬ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਬੱਚਾ ਜਲਦੀ ਤੋਂ ਜਲਦੀ ਭਾਲ ਕੇ ਵਾਪਸ ਕੀਤਾ ਜਾਵੇ।
ਪੰਜਾਬ ਵਿੱਚ ਚੋਰੀ, ਡਕੈਤੀ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਆਮ ਦੇਖਣ ਨੂੰ ਮਿਲ ਰਹੀਆਂ ਹਨ। ਅੱਜ ਕੱਲ੍ਹ ਦੇ ਹਾਲਾਤਾਂ ਤੋਂ ਇੰਝ ਪਤਾ ਲੱਗਦਾ ਹੈ ਕਿ ਜਿਵੇਂ ਪੰਜਾਬ ਸਰਕਾਰ ਇਹਨਾਂ 'ਤੇ ਕਾਬੂ ਪਾਉਣ ਲਈ ਅਸਮਰੱਥ ਹੋਵੇ। ਇਸੇ ਤਰ੍ਹਾਂ ਹੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਵਿਖੇ ਪਿਛਲੇ 2-3 ਦਿਨ ਤੋਂ ਇੱਕ ਨੌਜਵਾਨ ਲੜਕਾ ਜੋ ਕਿ ਆਪਣੇ ਮੋਟਰਸਾਈਕਲ 'ਤੇ ਘਰੋਂ ਦਵਾਈ ਲੈਣ ਗਿਆ ਸੀ ਅਤੇ ਹੁਣ ਤੱਕ ਘਰ ਵਾਪਸ ਨਹੀਂ ਪਰਤਿਆ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਵੱਲੋਂ ਉਸ ਦੀ ਭਾਲ ਕੀਤੀ ਗਈ, ਪਰ ਉਹਨਾਂ ਨੂੰ ਕੋਈ ਵੀ ਸੁਰਾਗ ਨਹੀਂ ਮਿਲਿਆ। ਅੱਜ ਪਰਿਵਾਰਕ ਮੈਂਬਰਾਂ, ਸਮੂਹ ਜਥੇਬੰਦੀਆਂ ਅਤੇ ਪਿੰਡ ਵਾਸੀਆਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਅਤੇ ਇਹ ਨਿਰਣਾ ਲਿਆ ਗਿਆ ਕਿ 1-2 ਦਿਨ ਤੱਕ ਜੇਕਰ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਸਹਾਇਤਾ ਕਰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਸੋ ਦੇਖਦੇ ਹਾਂ ਗੋਰਾ ਸੰਧੂ ਦੇ ਨਾਲ ਬਿੱਟੂ ਗਿਰਦਾ ਦੀ ਵਿਸ਼ੇਸ਼ ਰਿਪੋਰਟ।
ਜੀ ਬਾਈ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਨਾਮ ਜੀ?
ਹਰਨੇਕ ਸਿੰਘ ਜੀ।
ਤੇ ਕੀ ਰੌਲਾ ਜਿਹਦੇ ਪਿੱਛੇ ਇਕੱਠ ਕੀਤਾ ਜੀ?
ਰੌਲਾ ਇਹ ਹੈ ਜੀ ਮਹਾਰਾਜ, ਸਾਡਾ 17 ਤਰੀਕ ਨੂੰ ਲੜਕਾ ਘਰੋਂ 10 ਵਜੇ ਮੋਟਰਸਾਈਕਲ ਬੁਲਟ ਲੈ ਕੇ ਗਿਆ। ਉਹ ਸਾਡੇ ਨੂੰ ਤਾਂ ਕਹਿ ਕੇ ਗਿਆ ਮੈਂ ਦਵਾਈ ਲੈਣ ਚੱਲਿਆ ਵਾਂ। ਸਾਨੂੰ ਦੂਜੇ ਦਿਨ ਪਤਾ ਲੱਗਦਾ ਵੀ ਉਸੇ ਮੋਟਰਸਾਈਕਲ ਦਾ ਤੀਜੇ ਬੰਦੇ ਦੇ ਕੋਲੋਂ ਭੈਣ ਮੋਟਰਸਾਈਕਲ ਫੜਿਆ ਜਾਂਦਾ ਤੇ ਉਹਦੇ ਤੇ ਕੁਛ ਵੀ ਜਿਹੜਾ ਉਹਦੇ ਕੋਲ ਸਮਾਨ ਫੜਿਆ ਗਿਆ, ਵੇਪਨ ਵੂਪਨ ਦੱਸਦੇ ਕੁਛ ਵੀ, ਉਹ ਪੁਲਿਸ ਨੇ ਮਤਲਬ ਫੜ ਕੇ ਉਹ ਤਾਂ ਉੱਥੇ ਥਾਣੇ ਜਮ੍ਹਾਂ ਕਰਤਾ ਵਾ। ਤੇ ਮਤਲਬ ਕਿ ਸਾਡਾ ਮੁੰਡੇ ਦਾ ਕੋਈ ਨਾਂ ਸਾਧ ਨਹੀਂ ਵੀ ਕਿੱਥੇ ਆ ਕਿੱਥੇ ਨਹੀਂ। ਮੋਟਰਸਾਈਕਲ ਸਾਡਾ ਸਦਰ ਥਾਣੇ ਲੱਗਾ ਵਾ ਕੋਟਕਪੂਰੇ। ਅਸੀਂ ਸੀਏ ਸਟਾਫ 'ਚ ਵੀ ਜਾ ਕੇ ਆ ਗਏ ਆ, ਅਸੀਂ ਸਾਦਕ ਥਾਣੇ ਵੀ ਦੋ ਚਾਰ ਵਾਰ ਜਾ ਕੇ ਆ ਗਏ।
ਤੇ ਤੁਹਾਡੇ ਮੁੰਡੇ ਤੋਂ ਤੁਹਾਨੂੰ ਕੋਈ ਪਤਾ ਲੱਗਾ ਕਿ ਨਹੀਂ?
ਨਹੀਂ, ਸਾਨੂੰ ਕੋਈ ਵੀ ਨਹੀਂ। ਆਪਦੇ ਹਿਸਾਬ ਨਾਲ 3-4 ਦਿਨ ਪਹਿਲਾਂ ਭਾਲ ਕਰਦੇ, ਉਦੋਂ ਬਾਅਦ ਦਰਖਾਸਤ ਦਿੱਤੀ ਹੈ। ਦਰਖਾਸਤ ਦੇਣ ਤੋਂ ਬਾਅਦ ਵੀ ਅਜੇ ਤੱਕ ਪੁਲਿਸ ਨੇ ਵੀ ਸਾਨੂੰ ਕੋਈ ਕਾਰਵਾਈ ਨਹੀਂ ਕਰਕੇ ਦਿੱਤੀ। ਜਾਂ ਤਾਂ ਹੁਣ ਸੀਏ ਸਟਾਫ ਦੱਸੇ ਸਾਡਾ ਬੰਦਾ ਕਿੱਥੇ ਤੇ ਜਾਂ ਫਿਰ ਮਤਲਬ ਕਿ ਉਹ ਬੰਦੇ ਨੂੰ ਲਿਆਂਦਾ ਜਾਵੇ ਜਿਹੜਾ ਬੰਦੇ ਕੋਲੋਂ ਸਾਡੀ ਚੀਜ਼ ਫੜੀ ਗਈ ਹੈ, ਉਹ ਸਾਨੂੰ ਦੱਸੇ ਵੀ ਸਾਡਾ ਮੁੰਡਾ ਕਿੱਥੇ।
ਮੋਟਰਸਾਈਕਲ ਕਿਹਦੇ ਨਾਮ ਤੇ ਸੀ?
ਮੋਟਰਸਾਈਕਲ ਮੇਰੇ ਨਾਂ ਤੇ ਹੀ, ਹਰਨੇਕ ਸਿੰਘ ਦੇ ਨਾਂ।
ਮੋਟਰਸਾਈਕਲ ਦਾ ਨੰਬਰ ਕਿੰਨਾ?
CG04MV 2550।
ਤੁਹਾਡਾ ਨਾਮ? ਸਤਿ ਸ੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨੌਨਿਹਾਲ ਸਿੰਘ।
ਤੇ ਅੱਜ ਦੇ ਵਿਸ਼ੇ ਬਾਰੇ ਥੋੜਾ ਦੱਸੋ, ਚਾਨਣ ਪਾਓ ਜੀ।
ਅੱਜ ਸਾਡੇ ਨਗਰ ਦੀਪ ਸਿੰਘ ਵਾਲਾ ਪੂਰੇ ਨਗਰ ਦਾ ਇਕੱਠ ਹੋਇਆ ਜੀ ਕਿ ਪਿਛਲੀ 17 ਤਰੀਕ ਨੂੰ ਦਿਲਬਾਗ ਸਿੰਘ ਦਾ ਜਿਹੜਾ ਲੜਕਾ ਹੈਗਾ, ਹਰਨੇਕ ਸਿੰਘ ਦਾ ਸੌਰੀ, ਉਹ ਘਰ ਤੋਂ ਗਿਆ ਸੀ ਦਵਾਈ ਲੈਣ ਵਾਸਤੇ ਫਰੀਦਕੋਟ ਤੇ ਆਪਦੇ ਬੁਲਟ ਮੋਟਰਸਾਈਕਲ ਤੇ ਗਿਆ ਤੇ ਵਾਪਸ ਹਜੇ ਤਾਈਂ ਨਹੀਂ ਪਰਤਿਆ। ਇਹਨਾਂ ਨੇ ਆਪਦੇ ਰਿਸ਼ਤੇਦਾਰ, ਸਾਕ ਸੰਬੰਧੀਆਂ ਸਾਰੇ ਪੜਤਾਲ ਕੀਤੀ ਉਹਦੀ। ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਆ ਵੀ ਸਾਡਾ ਜਿਹੜਾ ਲੜਕਾ ਉਹ ਲੱਭਿਆ ਜਾਵੇ, ਕਿੱਥੇ ਹੈਗਾ। ਸੁਣਨ ਵਿੱਚ ਇਹ ਵੀ ਆ ਰਿਹਾ ਕਿ ਪੁਲਿਸ ਨੇ ਉਹ ਮੋਟਰਸਾਈਕਲ ਕਿਸੇ ਹੋਰ ਬੰਦੇ ਤੋਂ ਫੜਿਆ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਬੰਦੇ ਤੋਂ ਕੋਈ ਨਜਾਇਜ਼ ਅਸਲਾ ਫੜਿਆ ਗਿਆ ਸੀ। ਪਰ ਹਕੀਕਤ ਕੀ ਆ, ਇਹਨਾਂ ਦਾ ਬੱਚਾ ਕਿੱਥੇ ਆ, ਉਹਦੀ ਕੋਈ ਨਾ ਤਾਂ ਪੁਲਿਸ ਦੱਸ ਰਹੀ ਆ ਵੀ ਅਸੀਂ ਉਸ ਮੁੰਡੇ ਨੂੰ ਅਰੈਸਟ ਕੀਤਾ ਜਾਂ ਨਹੀਂ ਕੀਤਾ, ਜਾਂ ਕਿੱਥੇ ਰੱਖਿਆ ਕਿੱਥੇ ਨਹੀਂ ਰੱਖਿਆ। ਇਹਨਾਂ ਦਾ ਮਕਸਦ ਸਿਰਫ ਅੱਜ ਇਕੱਠੇ ਹੋਣ ਦਾ ਵੀ ਲੋਕਾਂ ਦਾ ਇਹੀ ਆ ਕਿ ਉਸ ਬੱਚੇ ਬਾਰੇ ਪੁਲਿਸ ਦੱਸੇ ਵੀ ਉਹਨੂੰ ਫੜ ਕੇ ਜਾਂ ਉਹਨਾਂ ਨੇ ਕਿੱਥੇ ਰੱਖਿਆ ਕਿੱਥੇ ਨਹੀਂ, ਕੀ ਹੈਗਾ ਕੀ ਨਹੀਂ। ਪੁਲਿਸ ਨੂੰ ਉਹਦੇ ਬਾਰੇ ਸਾਰੀ ਜਾਣਕਾਰੀ ਹੈਗੀ ਆ ਤੇ ਅੱਜ ਇਕੱਠੇ ਇਸੇ ਕਰਕੇ ਹੋਏ ਆ ਵੀ ਜੇਕਰ ਪੁਲਿਸ ਜਲਦ ਤੋਂ ਜਲਦ ਉਸ ਬੱਚੇ ਬਾਰੇ ਨਹੀਂ ਦੱਸਦੀ, ਕੁਝ ਵੀ ਕਲੀਅਰ ਨਹੀਂ ਕਰਦੀ ਵੀ ਜਾਂ ਸਾਡੇ ਕੋਲੇ ਆ ਜਾਂ ਕਿੱਥੇ ਆ, ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਸੰਘਰਸ਼ ਪਿੰਡ ਵਾਲੇ ਉਲੀਕਣਗੇ, ਉਸ ਤਰੀਕੇ ਨਾਲ ਸਾਰਾ ਅਸੀਂ ਨਗਰ ਇਹਨਾਂ ਦੇ ਨਾਲ ਆ ਤੇ ਉਹ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਤਿਆਰ ਆ ਅਸੀਂ। ਤੇ ਜਲਦ ਤੋਂ ਜਲਦ ਪੁਲਿਸ ਜਿਹੜਾ ਇਹਨਾਂ ਦੇ ਬੱਚੇ ਬਾਰੇ ਇਹਨਾਂ ਨੂੰ ਜਾਣਕਾਰੀ ਉਹ ਜਲਦ ਤੋਂ ਜਲਦ ਦੇਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਜਿਹੜਾ ਉਹ ਉਲੀਕਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਗਮਦੂਰ ਸਿੰਘ ਜੀ।
ਅੱਜ ਤੁਸੀਂ ਇੱਥੇ ਬਾਈ ਜੀ ਦੀ ਸਪੋਰਟ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅਸੀਂ ਇਹ ਪਿੰਡ ਤੌਰ ਤੇ ਮਤਲਬ ਕਿ ਸਾਰੇ ਪਿੰਡ ਨੂੰ ਸਪੋਰਟ ਕਰਨੀ ਚਾਹੀਦੀ ਹੈ। ਇਹਦਾ ਮੁੰਡਾ 17 ਤਰੀਕ ਨੂੰ ਮਤਲਬ ਕਿ ਇੱਥੋਂ ਦਵਾਈ ਲੈਣ ਗਿਆ ਸੀ ਮੋਟਰਸਾਈਕਲ ਤੇ, ਜਿਹੜਾ ਕਿ ਉਹ ਮੋਟਰਸਾਈਕਲ ਫੜਿਆ ਗਿਆ। ਕੁਝ ਦਿਨ ਬਾਅਦ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੋਟਰਸਾਈਕਲ ਉਹ ਸਦਰ ਕੋਟਕਪੂਰੇ ਖੜਾ ਤੇ ਸ਼ਨਾਖਤ ਕਰਨ ਵਾਸਤੇ ਗਿਆ ਸੀ ਐਸਐਚਓ ਸਾਹਿਬ ਨੂੰ, ਸ਼ਨਾਖਤ ਹੋ ਗਈ ਆ, ਇਹਨਾਂ ਦਾ ਮੋਟਰਸਾਈਕਲ ਆ। ਜੋ ਕਿ ਇਹਨਾਂ ਦਾ ਬੱਚੇ ਦਾ ਹਜੇ ਤੱਕ ਲਾਪਤਾ, ਮੈਂ ਸੰਗਾ ਵੀ ਇਹ ਨਹੀਂ ਪਤਾ ਵੀ ਹੁਣ ਕਿੱਥੇ ਆ ਕਿੱਥੇ ਨਹੀਂ। ਉਹਦਾ ਪ੍ਰਸ਼ਾਸਨ ਜਿਹੜੇ ਮਤਲਬ ਕਿ ਸੀਏ ਵਾਲਿਆਂ ਨੇ ਉਹ ਪਰਚਾ ਦਿੱਤਾ ਜੀ, ਸੀਏ ਫਰੀਦਕੋਟ ਨੇ। ਉਹਦੇ 'ਚ ਜਾਂ ਤਾਂ ਸੀਏ ਫਰੀਦਕੋਟ ਉਹਨੂੰ ਪੜਤਾਲ ਕਰਕੇ ਦੇ, ਹੁਣ ਇਹ ਤਾਂ ਵਿਚਾਰੇ ਗਰੀਬ ਬੰਦੇ, ਇਹ ਤਾਂ ਕਿੱਥੋਂ ਭਾਲ ਲੈਣਗੇ ਜਾਂ ਕਿੱਥੇ ਕਿੱਥੇ ਨਹੀਂ। ਉਹਦਾ ਪਤਾ ਲਵਾਉਣ ਵਾਸਤੇ ਇਹਨਾਂ ਨੇ ਜਿਹੜੀਆਂ ਸਾਦਿਕ ਵਾਲਿਆਂ ਨੇ ਇਹਨਾਂ ਨੇ ਸੀਡੀਆਂ ਵਗੈਰਾ ਪਾਈਆਂ ਉਹਦੀਆਂ ਵੀ ਲੋਕੇਸ਼ਨਾਂ, ਅੱਜ ਵੀ ਉਹੀ ਹੁਣ ਪਤਾ ਕੀਤਾ, ਲੋਕੇਸ਼ਨਾਂ ਵਗੈਰਾ ਪਾਈਆਂ, ਉਹ ਪੜਤਾਲ ਕਰ ਰਹੇ ਆ। ਹੁਣ ਸੀਏ ਐਸਐਚਓ ਜਾਂ ਤਾਂ ਉਹ ਬੰਦੇ ਨੂੰ ਰਿਮਾਂਡ ਤੇ ਲਿਆਵੇ ਜਿਹੜਾ ਬੰਦਾ ਮਤਲਬ ਕਿ ਇਹ ਤੋਂ ਫੜਿਆ ਗਿਆ, ਉਹ ਮੋਟਰਸਾਈਕਲ ਦੇ ਉੱਤੋਂ ਜੋ ਵੀ ਉਹ ਤੋਂ ਸਮਾਨ ਫੜਿਆ ਗਿਆ, ਕੋਈ ਵੈਪਨ ਵਗੈਰਾ ਜੋ ਹੈਗਾ, ਤੇ ਜਾਂ ਮਤਲਬ ਕਿ ਇਹਦੀ ਪੜਤਾਲ ਕਰਕੇ ਇਹਨਾਂ ਦਾ ਬੱਚਾ ਇਹਨਾਂ ਨੂੰ ਹਵਾਲੇ ਕੀਤਾ ਜਾਵੇ। ਇਹ ਵਿਚਾਰੇ ਟੈਨਸ਼ਨ 'ਚ ਆ, ਗਰੀਬ ਪਰਿਵਾਰ ਆ, ਮਤਲਬ ਕਿ ਆਪਦਾ ਗੁਜ਼ਾਰਾ ਕਰਦੇ ਆ। ਅਸੀਂ ਸਾਰਾ ਪਿੰਡ ਇਹਨਾਂ ਦੇ ਨਾਲ ਡਟ ਕੇ ਸਾਥ ਦੇਵਾਂਗੇ।